ਤਿੰਨ ਮਈ ਉੱਨੀ ਸੌ ਅਠਾਸੀ, ਥਾਣਾ ਮਹਿਣਾ। ਰਾਤ ਦਾ ਵਕਤ ਸੀ, ਪਰ ਹਵਾਲਾਤ ਦੇ ਅੰਦਰ ਸੰਨਾਟਾ ਨਹੀਂ, ਬਲਕਿ ਇੱਕ ਵਹਿਸ਼ੀਆਨਾ ਤਸ਼ੱਦਦ ਚੱਲ ਰਿਹਾ ਸੀ। ਇੱਕ ਪਾਸੇ ਸਰਕਾਰੀ ਤੰਤਰ ਦਾ ਬੇਰਹਿਮ ਅਫਸਰ SSP ਗੋਬਿੰਦ ਰਾਮ ਖੜਾ ਸੀ ਤੇ ਦੂਜੇ ਪਾਸੇ ਜ਼ਖਮੀ ਹਾਲਤ ਵਿੱਚ ਜਕੜਿਆ ਹੋਇਆ ਇੱਕ ਸਿੱਖ ਯੋਧਾ। ਜਦੋਂ ਸਰੀਰ ਤੋੜਨ ਨਾਲ ਗੱਲ ਨਾ ਬਣੀ ਤਾਂ ਜ਼ੁਲਮ ਦੀ ਹੱਦ ਪਾਰ ਕਰਦਿਆਂ ਲਾਲ ਗਰਮ ਸਲਾਖਾਂ ਮੰਗਵਾਈਆਂ ਗਈਆਂ। ਸ਼ਰਤ ਬਿਲਕੁਲ ਸਾਫ਼ ਸੀ, ਜਾਂ ਤਾਂ ਆਪਣੇ ਸਾਥੀਆਂ ਦੇ ਟਿਕਾਣੇ ਦੱਸ ਦਿਓ ਜਾਂ ਫਿਰ ਇਹ ਦੁਨੀਆ ਦੇਖਣ ਲਈ ਅੱਖਾਂ ਨਹੀਂ ਰਹਿਣਗੀਆਂ। ਉਸ ਯੋਧੇ ਨੇ ਆਪਣੀਆਂ ਅੱਖਾਂ ਗੁਆਣੀਆਂ ਮਨਜ਼ੂਰ ਕੀਤੀਆਂ, ਹਨੇਰੇ ਨੂੰ ਗਲੇ ਲਗਾ ਲਿਆ, ਪਰ ਕੌਮ ਦੇ ਭੇਤ ਨਹੀਂ ਦਿੱਤੇ। ਇਹ ਅੰਤਿਮ ਪਲ ਸਨ ਰੰਗਰੇਟਾ ਫੋਰਸ ਦੇ ਮੁਖੀ ਸ਼ਹੀਦ ਭਾਈ ਹੁਸਨ ਸਿੰਘ ਹੁਸਨਾ ਦੇ, ਜਿਨ੍ਹਾਂ ਨੂੰ ਇਤਿਹਾਸ Baba Phoola Singh ਦੇ ਨਾਮ ਨਾਲ ਯਾਦ ਕਰਦਾ ਹੈ। ਉੱਨੀ ਸੌ ਅੱਸੀ ਦੇ ਦਹਾਕੇ ਦਾ ਪੰਜਾਬ ਸਿਰਫ ਇੱਕ ਜ਼ਮੀਨ ਦਾ ਟੁਕੜਾ ਨਹੀਂ ਰਹਿ ਗਿਆ ਸੀ, ਬਲਕਿ ਇੱਕ ਜੰਗ ਦਾ ਮੈਦਾਨ ਬਣ ਚੁੱਕਾ ਸੀ। ਇਹ ਉਹ ਦੌਰ ਸੀ ਜਦੋਂ ਸਿੱਖ ਨੌਜਵਾਨਾਂ ਲਈ ਅਦਾਲਤਾਂ ਦੇ ਦਰਵਾਜ਼ੇ ਬੰਦ ਹੋ ਚੁੱਕੇ ਸਨ ਅਤੇ ਫੈਸਲੇ ਕਚਹਿਰੀਆਂ ਦੀ ਬਜਾਏ ਸਿੱਧੇ ਪੁਲਿਸ ਮੁਕਾਬਲਿਆਂ ਵਿੱਚ ਸੁਣਾਏ ਜਾਂਦੇ ਸਨ। ਇਸੇ ਸੰਘਰਸ਼ ਵਿੱਚ ਜਿਨ੍ਹਾਂ ਕਿਰਦਾਰਾਂ ਨੇ ਆਪਣੀ ਦਲੇਰੀ ਨਾਲ ਦਿੱਲੀ ਤੱਕ ਹਿਲਾ ਕੇ ਰੱਖ ਦਿੱਤਾ, ਉਹਨਾਂ ਵਿੱਚੋਂ ਇੱਕ ਮੋਹਰੀ ਨਾਮ ਸਨ ਭਾਈ ਹੁਸਨ ਸਿੰਘ ਹੁਸਨਾ। ਮੋਗਾ ਜ਼ਿਲ੍ਹੇ ਦੇ ਪਿੰਡ ਡਾਲਾ ਦੇ ਇੱਕ ਸਧਾਰਨ ਕਿਰਤੀ ਪਰਿਵਾਰ ਤੋਂ ਉੱਠ ਕੇ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਅਤੇ ਰੰਗਰੇਟਾ ਫੋਰਸ ਦੇ ਇੱਕ ਅਜਿਹੇ ਜਰਨੈਲ ਬਣੇ, ਜਿਨ੍ਹਾਂ ਦਾ ਨਾਮ ਉਸ ਸਮੇਂ ਦੇ ਡੀਜੀਪੀ ਜੂਲੀਓ ਰਿਬੇਰੋ ਦੀ ਏ ਕੈਟਾਗਰੀ ਲਿਸਟ ਵਿੱਚ ਸਭ ਤੋਂ ਉੱਪਰ ਦਰਜ ਸੀ। ਅੱਜ ਅਸੀਂ ਉਹਨਾਂ ਦੇ ਐਕਸ਼ਨਾਂ, ਜੇਲ੍ਹ ਤੋੜਨ ਦੇ ਕਾਰਨਾਮੇ ਅਤੇ ਪੁਲਿਸ ਤਸ਼ੱਦਦ ਦੇ ਉਸ ਕਾਲੇ ਦੌਰ ਦੇ ਦਸਤਾਵੇਜ਼ੀ ਸੱਚ ਨੂੰ ਫਰੋਲਾਂਗੇ। ਇਤਿਹਾਸਿਕ ਰਿਕਾਰਡ ਦੱਸਦੇ ਹਨ ਕਿ ਭਾਈ ਹੁਸਨ ਸਿੰਘ ਦਾ ਜਨਮ ਉੱਨੀ ਸੌ ਸੱਠ ਦੇ ਦਹਾਕੇ ਵਿੱਚ ਪਿੰਡ ਡਾਲਾ ਵਿਖੇ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਆਸੂ ਕੌਰ ਦੇ ਘਰ ਹੋਇਆ। ਸਥਾਨਕ ਗਵਾਹ ਦੱਸਦੇ ਨੇ ਕਿ ਭਾਈ ਸਾਹਿਬ ਬਚਪਨ ਤੋਂ ਹੀ ਨਿਸ਼ਾਨੇਬਾਜ਼ੀ ਵਿੱਚ ਮਾਹਰ ਸਨ। ਪਿੰਡਾਂ ਦੇ ਮੇਲਿਆਂ ਵਿੱਚ ਨਿਸ਼ਾਨੇ ਲਗਾਉਣਾ ਉਹਨਾਂ ਦਾ ਸ਼ੌਕ ਸੀ। ਪਰ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਉੱਨੀ ਸੌ ਅਠੱਤਰ ਤੋਂ ਬਾਅਦ ਬਦਲਿਆ, ਜਦੋਂ ਉਹ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਿਚਾਰਾਂ ਨਾਲ ਜੁੜੇ। ਪਰ ਹਕੂਮਤ ਦੀ ਨਜ਼ਰ ਉਹਨਾਂ ਤੇ ਬਹੁਤ ਜਲਦੀ ਪੈ ਗਈ। ਉੱਨੀ ਸੌ ਇਕਿਆਸੀ ਵਿੱਚ ਪੁਲਿਸ ਨੇ ਉਹਨਾਂ ਨੂੰ ਇੱਕ ਝੂਠੇ ਕਤਲ ਕੇਸ ਵਿੱਚ ਫਸਾ ਦਿੱਤਾ ਤੇ ਫਿਰੋਜ਼ਪੁਰ ਜੇਲ੍ਹ ਭੇਜ ਦਿੱਤਾ। ਜਦੋਂ ਜੂਨ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਭਾਈ ਸਾਹਿਬ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਨ। ਇਤਿਹਾਸਕਾਰ ਮੰਨਦੇ ਹਨ ਕਿ ਜੇਲ੍ਹ ਵਿੱਚ ਬੈਠੇ ਸਿੰਘਾਂ ਲਈ ਇਹ ਖਬਰ ਕਿਸੇ ਪਰਲੋ ਤੋਂ ਘੱਟ ਨਹੀਂ ਸੀ। ਇਸੇ ਘਟਨਾ ਨੇ ਉਹਨਾਂ ਦੇ ਮਨ ਵਿੱਚ ਹਥਿਆਰਬੰਦ ਸੰਘਰਸ਼ ਦਾ ਪੱਕਾ ਇਰਾਦਾ ਭਰ ਦਿੱਤਾ। ਇੱਥੋਂ ਸ਼ੁਰੂ ਹੁੰਦਾ ਹੈ ਉਹ ਵਾਕਿਆ ਜਿਸ ਨੇ ਪੰਜਾਬ ਪੁਲਿਸ ਦੀ ਸੁਰੱਖਿਆ ਵਿਵਸਥਾ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਤਰੀਕ ਸੀ ਸਤਾਰਾਂ ਅਪ੍ਰੈਲ ਉੱਨੀ ਸੌ ਛਿਆਸੀ, ਜਗ੍ਹਾ ਫਿਰੋਜ਼ਪੁਰ ਜੇਲ੍ਹ।
ਭਾਈ ਹੁਸਨ ਸਿੰਘ ਨੇ ਆਪਣੇ ਸਾਥੀਆਂ ਭਾਈ ਸੁਖਦੇਵ ਸਿੰਘ ਫੌਜੀ ਅਤੇ ਭਾਈ ਜਸਬੀਰ ਸਿੰਘ ਨਾਲ ਮਿਲ ਕੇ ਫਰਾਰੀ ਦੀ ਇੱਕ ਅਜਿਹੀ ਯੋਜਨਾ ਬਣਾਈ ਜੋ ਫਿਲਮੀ ਲੱਗ ਸਕਦੀ ਹੈ, ਪਰ ਇਹ ਹਕੀਕਤ ਸੀ। ਸਤਾਰਾਂ ਅਪ੍ਰੈਲ ਦੀ ਦੁਪਹਿਰ, ਜਦੋਂ ਮੁਰੰਮਤ ਦਾ ਕੰਮ ਚੱਲ ਰਿਹਾ ਸੀ, ਇਹਨਾਂ ਸਿੰਘਾਂ ਨੇ ਪਲੰਬਰਾਂ ਦੀਆਂ ਪਾਈਪਾਂ ਨੂੰ ਜੋੜ ਕੇ ਇੱਕ ਆਰਜ਼ੀ ਪੌੜੀ ਤਿਆਰ ਕੀਤੀ। ਸੁਰੱਖਿਆ ਕਰਮੀਆਂ ਦੀ ਅੱਖਾਂ ਵਿੱਚ ਘੱਟਾ ਪਾਉਂਦੇ ਹੋਏ ਉਹ ਕੰਧ ਟੱਪ ਕੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਇਸ ਜੇਲ੍ਹ ਬ੍ਰੇਕ ਨੇ ਦਿੱਲੀ ਤੱਕ ਹਲਚਲ ਮਚਾ ਦਿੱਤੀ। ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਉਹਨਾਂ ਨੇ ਰੰਗਰੇਟਾ ਫੋਰਸ ਦਾ ਗਠਨ ਕੀਤਾ। ਇਸ ਦਾ ਮਕਸਦ ਸਾਫ਼ ਸੀ, ਇਹ ਸਾਬਤ ਕਰਨਾ ਕਿ ਰੰਗਰੇਟੇ ਗੁਰੂ ਕੇ ਬੇਟੇ ਕੁਰਬਾਨੀ ਵਿੱਚ ਕਦੇ ਪਿੱਛੇ ਨਹੀਂ ਹਟਦੇ। ਇਸੇ ਦੌਰਾਨ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਜਰਨੈਲ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਸੰਪਰਕ ਵਿੱਚ ਆਏ। ਦੋਵਾਂ ਦੀ ਸੋਚ ਅਤੇ ਦਲੇਰੀ ਨੇ ਮਾਲਵਾ ਖੇਤਰ ਵਿੱਚ ਸੰਘਰਸ਼ ਨੂੰ ਇੱਕ ਨਵੀਂ ਧਾਰ ਦਿੱਤੀ। ਪਰ ਜਿਵੇਂ ਹੀ ਭਾਈ ਹੁਸਨ ਸਿੰਘ ਦੀਆਂ ਸਰਗਰਮੀਆਂ ਵਧੀਆਂ, ਪ੍ਰਸ਼ਾਸਨ ਨੇ ਉਹਨਾਂ ਤੱਕ ਪਹੁੰਚਣ ਲਈ ਇੱਕ ਗੈਰ ਕਾਨੂੰਨੀ ਰਸਤਾ ਚੁਣਿਆ, ਪਰਿਵਾਰ ਨੂੰ ਨਿਸ਼ਾਨਾ ਬਣਾਉਣਾ। ਮਨੁੱਖੀ ਅਧਿਕਾਰ ਰਿਪੋਰਟਾਂ ਦੱਸਦੀਆਂ ਨੇ ਕਿ ਪੁਲਿਸ ਨੇ ਉਹਨਾਂ ਦੀ ਪਤਨੀ ਬੀਬੀ ਸੁਰਿੰਦਰਪਾਲ ਕੌਰ ਨੂੰ ਹਿਰਾਸਤ ਵਿੱਚ ਰੱਖਿਆ, ਪਰ ਜ਼ੁਲਮ ਦੀ ਅਸਲ ਤਸਵੀਰ ਮਈ ਉੱਨੀ ਸੌ ਸਤਾਸੀ ਵਿੱਚ ਸਾਹਮਣੇ ਆਈ। ਭਾਈ ਸਾਹਿਬ ਦੇ ਛੋਟੇ ਭਰਾ ਭਾਈ ਜਲਾਵਰ ਸਿੰਘ, ਜੋ ਸਿਰਫ ਖੇਤੀਬਾੜੀ ਕਰਦੇ ਸਨ, ਉਹਨਾਂ ਨੂੰ ਪੁਲਿਸ ਨੇ ਘਰੋਂ ਚੁੱਕ ਲਿਆ। ਉਸ ਸਮੇਂ ਦੇ Thanedar Mitt Singh ਨੇ ਭਾਈ ਜਲਾਵਰ ਸਿੰਘ ਨੂੰ ਬੇਪਨਾਹ ਤਸ਼ੱਦਦ ਦੇਣ ਤੋਂ ਬਾਅਦ ਇੱਕ ਝੂਠੇ ਇਨਕਾਊਂਟਰ ਵਿੱਚ ਸ਼ਹੀਦ ਕਰ ਦਿੱਤਾ। ਲਾਸ਼ ਵੀ ਵਾਰਸਾਂ ਦੇ ਹਵਾਲੇ ਨਹੀਂ ਕੀਤੀ ਅਤੇ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ। ਭਰਾ ਦੀ ਸ਼ਹਾਦਤ ਅਤੇ ਕਾਨੂੰਨ ਦੇ ਇਸ ਨੰਗੇ ਨਾਚ ਨੇ ਭਾਈ ਹੁਸਨ ਸਿੰਘ ਨੂੰ ਜਵਾਬੀ ਕਾਰਵਾਈ ਲਈ ਮਜਬੂਰ ਕਰ ਦਿੱਤਾ। ਹੁਣ ਨਿਸ਼ਾਨਾ ਉਹ ਅਫਸਰ ਸਨ ਜੋ ਵਰਦੀ ਦੀ ਆੜ ਵਿੱਚ ਜਲਾਦ ਬਣੇ ਹੋਏ ਸਨ। ਸਤਾਰਾਂ ਸਤੰਬਰ ਉੱਨੀ ਸੌ ਸਤਾਸੀ, ਬਾਗਾ ਪੁਰਾਣਾ। ਭਾਈ ਹੁਸਨ ਸਿੰਘ ਨੇ ਭਾਈ ਗੁਰਜੰਟ ਸਿੰਘ ਨਾਲ ਮਿਲ ਕੇ ਇੱਕ ਵੱਡੀ ਕਾਰਵਾਈ ਕੀਤੀ। ਜਦੋਂ ਥਾਣੇਦਾਰ ਮੀਤ ਸਿੰਘ ਆਪਣੇ ਦਫ਼ਤਰ ਵੱਲ ਜਾ ਰਿਹਾ ਸੀ ਤਾਂ ਸਿੰਘਾਂ ਨੇ ਉਸ ਨੂੰ ਘੇਰ ਲਿਆ ਅਤੇ ਮੌਕੇ ਤੇ ਹੀ ਸੋਧ ਦਿੱਤਾ। ਇਸ ਘਟਨਾ ਤੋਂ ਬਾਅਦ ਭਾਈ ਹੁਸਨ ਸਿੰਘ ਨੇ SSP ਗੋਬਿੰਦ ਰਾਮ ਨੂੰ ਇੱਕ ਖੁੱਲ੍ਹੀ ਚਿੱਠੀ ਲਿਖੀ। ਉਸ ਚਿੱਠੀ ਦੇ ਅਲਫਾਜ਼ ਅੱਜ ਵੀ ਇਤਿਹਾਸ ਵਿੱਚ ਸਾਂਭੇ ਹੋਏ ਨੇ। ਜੇਕਰ ਤੂੰ ਅਸਲੀ ਮਰਦ ਹੈ ਤਾਂ ਨਿਰਦੋਸ਼ ਪਰਿਵਾਰਾਂ ਨੂੰ ਤੰਗ ਕਰਨਾ ਬੰਦ ਕਰ ਅਤੇ ਸਾਡੇ ਨਾਲ ਸਿੱਧਾ ਮੁਕਾਬਲਾ ਕਰ। ਪਰ ਹਰ ਇਤਿਹਾਸਿਕ ਸੰਘਰਸ਼ ਵਿੱਚ ਜਿੱਥੇ ਹਕੂਮਤਾਂ ਦਾ ਜ਼ੋਰ ਨਹੀਂ ਚੱਲਦਾ, ਉੱਥੇ ਗੱਦਾਰੀ ਵਾਰ ਕਰਦੀ ਹੈ। ਭਾਈ ਹੁਸਨ ਸਿੰਘ ਨਾਲ ਵੀ ਇਹੀ ਹੋਇਆ। ਗੱਦਾਰ ਦਾ ਨਾਮ ਸੀ ਜੋਰਾ ਸਿੰਘ। ਤਿੰਨ ਮਈ ਉੱਨੀ ਸੌ ਅਠਾਸੀ, ਭਾਈ ਹੁਸਨ ਸਿੰਘ ਆਪਣੇ ਇੱਕ ਪੁਰਾਣੇ ਜਾਣਕਾਰ ਜੋਰਾ ਸਿੰਘ ਦੇ ਘਰ ਰੁਕੇ ਹੋਏ ਸਨ। ਇਹ ਉਹੀ ਜੋਰਾ ਸਿੰਘ ਸੀ ਜੋ ਪਹਿਲਾਂ ਹਥਿਆਰ ਲਿਆਉਣ ਵਿੱਚ ਮਦਦ ਕਰਦਾ ਸੀ, ਪਰ ਹੁਣ ਸਰਕਾਰੀ ਇਨਾਮ ਦੇ ਲਾਲਚ ਵਿੱਚ ਪੁਲਿਸ ਕੈਟ ਬਣ ਚੁੱਕਾ ਸੀ। ਉਸ ਨੇ ਧੋਖੇ ਨਾਲ ਭਾਈ ਹੁਸਨ ਸਿੰਘ ਦੇ ਪੀਣ ਵਾਲੇ ਪਦਾਰਥ ਵਿੱਚ ਜ਼ਹਿਰ ਮਿਲਾ ਦਿੱਤਾ ਅਤੇ ਤੁਰੰਤ SSP ਗੋਬਿੰਦ ਰਾਮ ਨੂੰ ਇਤਲਾਹ ਦੇ ਦਿੱਤੀ। ਪੁਲਿਸ ਨੇ ਘੇਰਾ ਪਾ ਲਿਆ, ਜ਼ਹਿਰ ਆਪਣਾ ਅਸਰ ਦਿਖਾ ਰਿਹਾ ਸੀ। ਭਾਈ ਹੁਸਨ ਸਿੰਘ ਨੇ ਬਚਣ ਦੀ ਕੋਸ਼ਿਸ਼ ਕੀਤੀ, ਪਰ SSP ਗੋਬਿੰਦ ਰਾਮ ਨੇ ਗੋਲੀ ਚਲਾਈ, ਜੋ ਸਿੱਧੀ ਉਹਨਾਂ ਦੇ ਗਿੱਟੇ ਵਿੱਚ ਲੱਗੀ। ਜ਼ਖਮੀ ਹਾਲਤ ਵਿੱਚ ਉਹ ਗ੍ਰਿਫਤਾਰ ਕਰ ਲਏ ਗਏ। ਇਹ ਗ੍ਰਿਫਤਾਰੀ ਕਾਨੂੰਨੀ ਕਾਰਵਾਈ ਲਈ ਨਹੀਂ ਸੀ। ਉਹਨਾਂ ਨੂੰ ਮਹਿਣਾ ਪੁਲਿਸ ਸਟੇਸ਼ਨ ਲਿਜਾਇਆ ਗਿਆ ਅਤੇ ਫਿਰ ਉਹ ਸ਼ੁਰੂ ਹੋਇਆ ਜਿਸ ਦਾ ਜ਼ਿਕਰ ਸੁਣ ਕੇ ਰੂਹ ਕੰਬ ਜਾਂਦੀ ਹੈ। ਸਾਥੀਆਂ ਦੇ ਨਾਮ ਪੁੱਛਣ ਲਈ ਹੱਡੀਆਂ ਤੋੜੀਆਂ ਗਈਆਂ, ਪਰ ਹੌਸਲਾ ਨਹੀਂ।
ਜਦੋਂ ਭਾਈ ਸਾਹਿਬ ਨੇ ਜ਼ੁਬਾਨ ਖੋਲ੍ਹਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤਾਂ ਗਰਮ ਸਲਾਖਾਂ ਮੰਗਵਾਈਆਂ ਗਈਆਂ। ਚਸ਼ਮਦੀਦਾਂ ਅਤੇ ਰਿਪੋਰਟਾਂ ਮੁਤਾਬਕ ਉਹਨਾਂ ਦੀਆਂ ਅੱਖਾਂ ਵਿੱਚ ਤੱਤੀਆਂ ਸਲਾਖਾਂ ਫੇਰ ਕੇ ਅੱਖਾਂ ਕੱਢ ਦਿੱਤੀਆਂ ਗਈਆਂ। ਜ਼ਰਾ ਸੋਚ ਕੇ ਦੇਖੋ ਉਸ ਪਲ ਬਾਰੇ, ਅੱਖਾਂ ਦੀ ਰੋਸ਼ਨੀ ਜਾ ਰਹੀ ਸੀ, ਪਰ ਅੰਦਰਲਾ ਸਿਦਕ ਹੋਰ ਰੋਸ਼ਨ ਹੋ ਰਿਹਾ ਸੀ। ਤਿੰਨ ਮਈ ਉੱਨੀ ਸੌ ਅਠਾਸੀ ਨੂੰ ਇਸ ਅੰਤਹੀਨ ਤਸ਼ੱਦਦ ਨੂੰ ਸਹਾਰਦੇ ਹੋਏ ਭਾਈ ਹੁਸਨ ਸਿੰਘ Baba Phoola Singh ਨੇ ਈਨ ਨਹੀਂ ਮੰਨੀ ਅਤੇ ਜਾਮ ਸ਼ਹਾਦਤ ਪੀ ਗਏ। ਉਹਨਾਂ ਦਾ ਸਫ਼ਰ ਇੱਥੇ ਖਤਮ ਨਹੀਂ ਹੋਇਆ। ਸ਼ਹਾਦਤ ਦੇ ਕੁਝ ਮਹੀਨੇ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, Bhai Jagmohan Singh. ਇੱਕ ਅਜਿਹਾ ਪੁੱਤਰ ਜਿਸ ਨੇ ਕਦੇ ਆਪਣੇ ਪਿਤਾ ਦਾ ਮੂੰਹ ਨਹੀਂ ਦੇਖਿਆ, ਪਰ ਅੱਜ ਉਹ ਆਪਣੇ ਪਿਤਾ ਦੀ ਵਿਰਾਸਤ ਨੂੰ ਸੰਭਾਲਦੇ ਹੋਏ ਪੰਥਕ ਸਫਾਂ ਵਿੱਚ ਸੇਵਾ ਨਿਭਾ ਰਹੇ ਨੇ। ਸ਼ਹੀਦ ਭਾਈ ਹੁਸਨ ਸਿੰਘ ਹੁਸਨਾ ਦੀ ਕੁਰਬਾਨੀ ਇਹ ਸਾਬਤ ਕਰਦੀ ਹੈ ਕਿ ਜਦੋਂ ਗੱਲ ਅਣਖ ਅਤੇ ਕੌਮ ਦੀ ਹੋਵੇ ਤਾਂ ਰੰਗਰੇਟੇ ਗੁਰੂ ਕੇ ਬੇਟੇ ਮੌਤ ਦੇ ਸਾਹਮਣੇ ਵੀ ਛਾਤੀ ਤਾਣ ਕੇ ਖੜੇ ਹੁੰਦੇ ਨੇ। ਜਿਨ੍ਹਾਂ ਸਿੰਘਾਂ ਨੇ ਉਸ ਸਮੇਂ ਇਹ ਰਾਹ ਚੁਣਿਆ ਸੀ, ਉਹ ਕਿਸੇ ਐਮਪੀ ਜਾਂ ਐਮਐਲਏ ਬਣਨ ਲਈ ਨਹੀਂ ਲੜੇ ਸੀ। ਉਹਨਾਂ ਨੂੰ ਪਤਾ ਸੀ ਕਿ ਅੰਜਾਮ ਕੀ ਹੋ ਸਕਦਾ ਹੈ, ਪਰ ਫਿਰ ਵੀ ਉਹ ਕੌਮ ਲਈ ਖੜੇ ਰਹੇ। ਸਾਡਾ ਮਕਸਦ ਸਿਰਫ ਇਹ ਹੈ ਕਿ ਦਬਾਇਆ ਗਿਆ ਇਹ ਇਤਿਹਾਸ ਸੱਚਾਈ ਸਮੇਤ ਸਾਂਝਾ ਹੋਵੇ। ਇਹ ਬਹੁਤ ਸੰਵੇਦਨਸ਼ੀਲ ਕੰਮ ਹੈ ਤੇ ਇਹ ਸਮਝਣਾ ਹੋਰ ਵੀ ਜ਼ਰੂਰੀ ਹੈ ਤਾਂ ਕਿ ਇਹ ਸਭ ਦੁਬਾਰਾ ਨਾ ਹੋਵੇ। ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਡਾ ਦਬਾਇਆ ਗਿਆ ਇਤਿਹਾਸ ਹਮੇਸ਼ਾ ਜ਼ਿੰਦਾ ਰਹੇ। ਇਹ ਤੁਹਾਡਾ ਆਪਣਾ ਸਾਂਝਾ ਪਲੇਟਫਾਰਮ ਹੈ, ਇਸ ਨੂੰ ਜ਼ਰੂਰ ਫੋਲੋ ਕਰੋ ਤਾਂ ਕਿ ਅਸੀਂ ਹਰ ਉਸ ਸੱਚ ਨੂੰ ਸਾਹਮਣੇ ਲਿਆ ਸਕੀਏ, ਕਿਉਂਕਿ ਇਹਨਾਂ ਸਿੰਘਾਂ ਨੇ ਸਾਡੇ ਲਈ ਆਪਣਾ ਅੱਜ ਕੁਰਬਾਨ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।